ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਆਪਾਂ ਬਣਾ ਰਹੇ ਹਾਂ ਜੀ ਗੁਲਗੁਲੇ ਮੱਠੀਆਂ। ਗਰਮੀ ਬਹੁਤ ਹੈ, ਮੀਂਹ ਪਿਆ ਨਹੀਂ ਤੇ ਅੱਜ ਛੁੱਟੀ ਸੀਗੀ ਤੇ ਆਪਾਂ ਵੀ ਸੰਧਾਰਾ ਬਣਾ ਰਹੇ ਹਾਂ, ਤਿਆਰ ਕਰ ਰਹੇ ਹਾਂ ਭਾਈ। ਦੇਖੋ ਚੁੱਲ੍ਹੇ ਤੇ ਨਜ਼ਾਰਾ ਗਰਮੀ ਦੇ ਵਿੱਚ।
ਆਪਦਾ ਸੰਧਾਰਾ ਆਪ ਹੀ ਤਿਆਰ ਕਰ ਰਹੇ ਹਾਂ।
ਆਪ ਦਾ ਸੰਧਾਰਾ ਆਪ ਹੀ ਤਿਆਰ ਕਰ ਰਹੇ ਹਾਂ ਭਾਈ। ਇਹ ਤਾਂ ਅਸੀਂ ਤਾਂ ਆਪਦਾ ਸੰਧਾਰਾ ਆਪ ਹੀ ਤਿਆਰ ਕਰ ਰਹੇ ਹਾਂ।
ਇੱਧਰ ਤਾਂ ਸਾਡੀ ਹੈਲਪ ਵੀ ਕੀਤੀ ਹੈ ਸਾਡੀ ਭਰਜਾਈ ਨੇ ਭਾਈ।
ਨਾ ਨਾ, ਭਰਜਾਈ ਤਾਂ ਸਾਡੀ ਬੇਕਾਰ ਆ ਜਮਾ, ਕੁਛ ਨਹੀਂ ਕਰਦੀ ਹਨਾ ਵੀ, ਉਹ ਨਹੀਂ ਕੁਛ ਕਰਕੇ ਰਾਜੀ।
ਉਹਦਾ ਭਾਈ ਜਵਾਕ ਛੋਟਾ ਹੈਗਾ। ਅਸੀਂ ਤਾਂ ਆਪ ਹੀ ਆ ਕੇ ਪੇਕਿਆਂ ਦੇ ਤੇ ਆਪਦੇ ਗੁਲਗੁਲੇ ਮੱਠੀਆਂ ਤਿਆਰ ਕਰ ਰਹੇ ਹਾਂ। ਇਹ ਤੋਂ ਬਾਅਦ ਆਪਾਂ ਬਣਾਵਾਂਗੇ ਪੂੜੇ। ਪੂੜੇ ਤੁਹਾਨੂੰ ਦਿਖਾਵਾਂਗੇ। ਦੇਖੋ ਕਿੰਨੇ ਮੀਆਂ ਫੁੱਲ ਰਹੇ ਆ ਪੂਰੇ ਐ ਵਧੀਆ। ਕੁਛ ਨਹੀਂ ਪਾਇਆ ਜੀ ਆਪਾਂ, ਘਿਓ ਚ ਆਟਾ ਪਹਿਲਾਂ ਮਿੱਧ ਲਿਆ ਸੀਗਾ,
ਮਿੱਧਲਿਆ ਨਹੀਂ ਹੁੰਦਾ, ਗੁੰਨਿਆ।
ਗੁੰਨ ਲਿਆ ਪੂਰਾ ਮਸਲ ਕੇ, ਘਿਓ ਪਾ ਕੇ ਪੂਰਾ ਮਸਲ ਲਿਆ ਆਟਾ ਤੇ ਉਦੋਂ ਬਾਅਦ ਆਪਾਂ ਗੁੜ ਪਾ ਕੇ ਤੇ ਉਹਦੇ ਨਾਲ ਗੁੰਨ ਲਿਆ।
ਮਿੱਧਣ ਨੂੰ ਕੀ ਮਿੱਟੀ ਲੈ ਗੁੰਨਿਆ ਹੁੰਦਾ ਮਿੱਧਣ ਨੂੰ।
ਦੇਖੋ ਕਿਵੇਂ ਫੁੱਲ ਰਹੀਆਂ ਨੇ। ਇਹ ਆਪਾਂ ਗੋਲ ਵੈਰਾਈਟੀ ਬਣਾ ਲਈ, ਕੋਈ ਚੌਰਸ ਬਣਾ ਲਈ, ਕੋਈ ਕਿਵੇਂ ਬਣਾ ਲਈ। ਲਓ ਜੀ, ਹੁਣ ਆਪਾਂ ਬਣਾ ਰਹੇ ਹਾਂ ਪੂੜੇ। ਦੇਖੋ ਪਹਿਲਾਂ ਐ ਬਣਾਉਂਦੀਆਂ ਹੁੰਦੀਆਂ ਸੀ ਬੁੜੀਆਂ, ਪਿੱਪਲ ਦੇ ਪੱਤੇ ਨਾਲ ਜਾਂ ਗੱਤਾ ਲੈ ਕੇ ਆਏ। ਤੇ ਆ ਵੀ ਦੱਸਿਓ ਕਿਹਨੇ ਕਿਹਨੇ ਦੇਖੀ ਹੈ ਲੀਰ ਤੇ ਡੱਕੇ ਤੇ ਲੀਰ ਬੰਨ੍ਹ ਕੇ ਤੇਲ ਲਾਉਂਦੇ।
ਹਰਵਿੰਦਰ ਨੇ ਹੋਰ ਹੀ ਬਾਹਰ ਲਮਕਾ ਤਾ।
ਇਹ ਵੀ ਇਹ ਵੀ ਐ ਪਹਿਲਾਂ ਐਂ ਲਾਉਂਦੀਆਂ ਹੁੰਦੀਆਂ ਸੀ ਤੇਲ।
ਇਹ ਤਾਂ ਉਹ।
ਲਓ ਜੀ, ਦੇਖੋ ਪੂੜਾ ਆਪਣਾ ਬਣ ਗਿਆ ਨਾ ਘੈਂਟ ਪੂੜਾ।